ਹਾਂ ਗੱਲਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ ਯਾਰ ਜੀ ਇੱਕ ਵਾਰ ਇੱਕ ਗੱਲ ਕਹਿਣਾ ਮੈਂ ਮਾਤਾ ਕੇ ਮਾਤਾ ਘਰ ਤੇ ਬਾਪੂ ਜੀ ਆ ਬੇਬੇ ਬਾਪੂ ਆ ਉਹ ਹਰ ਇੱਕ ਬੰਦੇ ਦੀ ਇੱਜ਼ਤ ਕਰਦੇ ਉੱਥੇ ਜਾਣਿਓ ਜੇਰ ਜੋ ਤੁਹਾਨੂੰ ਦਿਲ ਦਾ ਭੇਦ ਦੇ ਦਿੰਦੇ ਆ ਨਾ ਹਨ ਚੱਕ ਕੇ ਏਡੀ ਵੱਡੀ ਹੈਡਲਾਈਨ ਬਣਾ ਕੇ ਪੇਸ਼ ਕਰਤੀ ਵੀ ਸਿੱਧੂ ਦੇ ਕਰੀ ਜਿਆ ਹਰ ਇੱਕ ਪੇਜ ਦੇ ਉੱਤੇ ਰੌਲਾ ਪੈ ਰਿਹਾ ਹਰ ਇੱਕ ਚੀਜ਼ ਦੇ ਉੱਤੇ ਰੌਲਾ ਪੈ ਰਿਹਾ ਇੰਸਟਾਗ੍ਰam ਖੋਲੋ ਉੱਥੇ ਰੌਲਾ YouTube ਖੋਲੋ ਉੱਥੇ ਰੌਲਾ Facebook ਖੋਲੋ ਉੱਥੇ ਰੌਲਾ ਯਾਰ ਜੇ ਤੁਹਾਨੂੰ ਉਹਨਾਂ ਨੇ ਦੱਸਤਾ ਤਾਂ ਯਾਰ ਐਡਾ ਹਾਜਮਾ ਰੱਖੋ ਵੀ ਤੁਸੀਂ ਅੰਦਰ ਪਚਾ ਲਓ ਯਾਰ ਇਹ ਗੱਲਾਂ ਸੋਡਿਚ ਹਾਜਮਾ ਹੈ ਨਹੀਂ ਚੰਨ ਵਿਹਵਾ ਖਾਤਰ ਤੁਸੀਂ ਕਿਉਂ ਟੈਨਸ਼ਨ ਪਾ ਰਹੇ ਹੋ ਦਿਮਾਗਾਂ ਦੇ ਉੱਤੇ ਉਹਦੇ ਪੰਜ ਸਤੰਤ ਪਏਗੇ ਬੰਦੇ ਦੇ ਮਾਤਾ ਵਾਲੀ ਬਿਮਾਰ ਰਹਿੰਦੇ ਆ ਸਰਪੰਚ ਸਾਹਿਬ ਦੇ ਵੀ ਸਟੰਟ ਪੈ ਗਏ ਯਾਰ ਕਿਉਂ ਉਹਨਾਂ ਨੂੰ ਡਾਰਕਰ ਕਰ ਰਹੇ ਤੁਸੀਂ ਕਿਉਂ ਉਹਨਾਂ ਦੇ ਦਿਮਾਗ ਤੇ ਬੋਝ ਬਣੇ ਜਿਉਂ ਕੱਲ ਦੇ ਲੱਗੀਆਂ ਖਬਰਾਂ ਜੀ ਖੁਸ਼ਖਬਰੀਆਂ ਵਾਲੀ ਖੁਸ਼ਖਬ ਜਿੱਦੇ ਆਉਣੀ ਆ ਯਾਰ ਸਭ ਨੂੰ ਪਤਾ ਲੱਗ ਜਾਣਾ ਯਾਰ ਮੈਂ ਟਿੱਕ ਕੋਈ ਗੱਲ ਕਹਿਣਾ ਬੇਬੇ ਬਾਪੂ ਨੂੰ ਵੀ ਛੱਤਰ ਮਾਰਾ ਕਰੋ ਇਹ ਜਿਹੇ ਬੰਦਿਆਂ ਦੇ ਇਹਨਾਂ ਨੂੰ ਇਹ ਨਾ ਦੱਸਾ ਗੁਰੂ ਵੀ ਆਹ ਗੱਲ ਇਹਨਾਂ ਦੇ ਇਹ ਜਿਹੜੇ ਛੋਟੇ ਕਰਿਆ ਆ ਕੇ ਛੋਟਾ ਪੀੜ ਤੋਂ ਲੈ ਕੇ ਸੋਸ਼ਲ ਮੀਡੀਆ ਤੇ ਅਯਾਹਾਰ ਕਰਦੇ ਆ ਇਹ ਬੰਦਿਆਂ ਦੇ ਛੱਤਰ ਮਾਰਾ ਕਰੋ ਟਕਾ ਕੇ ਹਾਂਜੀ ਬਾਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚੱਲ ਨੇ ਤੇ ਮੈਨਾਂ ਕੁਝ ਕੌੜੀਆਂ ਜੀਆਂ ਗੱਲਾਂ ਕਰਨੀਆਂ ਕੌੜੀਆਂ ਜੀਆਂ ਤੇ ਉਹ ਲੱਗਣਗੀਆਂ ਤੇ ਫਿਰ ਮੇਰੇ ਤੇ ਵੀ ਦੋ ਚਾਰ ਤਾਂ ਪੱਕੇ ਬੋਲਣਗੇ ਕਿਉਂਕਿ ਗੱਲਾਂ ਇਦਾਂ ਦੀਆਂ ਹੀ ਆ ਜਦੋਂ ਬਾਈ ਸਿੱਧੂ ਜੀ ਆਉਂਦਾ ਹੁੰਦਾ ਸੀ ਨਾ ਸਿੱਧੂ ਬਾਈ ਜੀ ਆਉਂਦਾ ਹੁੰਦਾ ਸੀ ਤਾਂ ਬੜੇ ਪੱਤਰਕਾਰ ਸੀ ਜਿਹੜੇ ਬਾਈ ਦੇ ਖਿਲਾਫ ਬੋਲਦੇ ਸਿੱਧੂ ਦੇ ਹਰ ਵਾਰ ਤੋਂ ਟਾਂ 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 ਬੋਲਦੇ ਹੁੰਦੇ ਸੀ ਤੇ ਉਹਨਾਂ ਦੇ ਬੋਲ ਕਰਕੇ ਸੁਰਖੀਆਂ 'ਚ ਰਹਿਣ ਕਰ ਕੀ ਤੇ ਬਾਈ ਦੇ ਪਰਚੇ ਹੋਏ ਸੀ ਠੀਕ ਹੈ ਬਾਈ ਨੂੰ ਜਿਉਂਦੇ ਜੀ ਪੱਤਰਕਾਰਾਂ ਨੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਪੇਜਾਂ ਵਾਲੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਕਿਉਂਕਿ ਉਹ ਤੇ ਇੰਨਾ ਕ ਬੋਲਦੇ ਰਹੇ ਜਿੰਨਾ ਵੀ ਕਹਦੇ ਉਹਦੇ ਉਲਟੀ ਬੋਲਦੇ ਸੀ ਜਦੋਂ ਵੀ ਬੋਲਦੇ ਸੀ ਨੈਗੇਟਿਵ ਹੀ ਬੋਲਣਾ ਸੀ ਉਹਦੇ ਪ੍ਰਤੀ ਤੇ ਹੁਣ ਉਹੀ ਪੇਜਾਂ ਵਾਲੇ ਨੇ ਜਿਹੜੇ ਅ ਪ੍ਰਿਧਨ ਲਾ ਲੋ ਪੱਤਰਕਾਰ ਲਾ ਲੋ ਜਿਹੜੇ ਸਿੱਧੂ ਦੇ ਘਰੇ ਬਾਰ ਕੇ ਲੈਣਾ ਲੱਗੀਆਂ ਰਹਿੰਦੀਆਂ ਹੀ ਆ ਤੇ ਕਿਉਂਕਿ ਚੰਨ ਵਿਊਹਾਂ ਲਈ ਗੱਲਾਂ ਕਰਨੀਆਂ ਕਹੂੰਗਾ ਤੇ ਗੱਲੀਆਂ ਗੱਲਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ ਯਾਰ ਜੇ ਇੱਕ ਵਾਰ ਇੱਕ ਗੱਲ ਕਹਿਣਾ ਮੈਂ ਮਾਤਾ ਕੇ ਮਾਤਾ ਘਰ ਤੇ ਬਾਪੂ ਜੀ ਆ ਬੇਬੇ ਬਾਪੂ ਆ ਉਹ ਹਰ ਇੱਕ ਬੰਦੇ ਦੀ ਇੱਜ਼ਤ ਕਰਦੇ ਉੱਥੇ ਜਾਣਿਓ ਜੇ ਆ ਜਿ ਉਸ ਨੂੰ ਦਿਲ ਦਾ ਭੇਤ ਦੇ ਦਿੰਦੇ ਆ ਨਾ ਉਹ ਚੱਕ ਕੇ ਏਡੀ ਵੱਡੀ ਹੈਡਲਾਈਨ ਬਣਾ ਕੇ ਪੇਸ਼ ਕਰਦੀ ਵੀ ਸਿੱਧੂ ਦੇ ਕਰੀ ਜੀ ਆ ਹਰ ਇੱਕ ਪੇਜ ਦੇ ਉੱਤੇ ਰੌਲਾ ਪੈ ਰਿਹਾ ਹਰ ਇੱਕ ਚੀਜ਼ ਦੇ ਉੱਤੇ ਰੌਲਾ ਪੈ ਰਿਹਾ ਇੰਸਟਾਗ੍ਰam ਖੋਲੋ ਉੱਥੇ ਰੌਲਾ YouTube ਖੋਲੋ ਉੱਥੇ ਰੌਲਾ Facebook ਖੋਲੋ ਉੱਥੇ ਰੌਲਾ ਯਾਰ ਜੇ ਸਾਨੂੰ ਉਹਨਾਂ ਨੇ ਦੱਸਤਾ ਤਾਂ ਯਾਰ ਐਡਾ ਹਾਜਮਾ ਰੱਖੋ ਵੀ ਤੁਸੀਂ ਅੰਦਰ ਪਚਾ ਲਓ ਯਾਰ ਇਹ ਗੱਲਾਂ ਤੁਹਾਡੇ 'ਚ ਹਾਜਮਾ ਹੈ ਨਹੀਂ ਚੰਨ ਬਿਊਹਾ ਖਾਤਰ ਤੁਸੀਂ ਕਿਉਂ ਟੈਨਸ਼ਨ ਪਾ ਰਹੇ ਹੋ ਦਿਮਾਗਾਂ ਦੇ ਉੱਤੇ ਉਹਦੇ ਪੰਜ ਸੱਤ ਪਏਗੇ ਬੰਦੇ ਦੇ ਮਾਤਾ ਵੀ ਬਿਮਾਰ ਰਹਿੰਦੇ ਆ ਸਰਪੰਚ ਸਾਹਿਬ ਦੇ ਵਿੱਚ ਸਟੰਟ ਪੈ ਗਏ ਯਾਰ ਕਿਉਂ ਉਹਨਾਂ ਨੂੰ ਘਰ ਸਿਰਖਰੇ ਤੁਸੀਂ ਕਿਉਂ ਉਹਨਾਂ ਦੀ ਦਿਮਾਗ ਤੇ ਬੋਝ ਬਣੇ ਜਿਉਂ ਕੱਲ ਤੇ ਲੱਗੀਆਂ ਖਬਰਾਂ ਜੀ ਖੁਸ਼ਖਬਰੀਆਂ ਵਾਲੀ ਖੁਸ਼ਖਬ ਜਿੱਦੇ ਆਉਣੀਆਂ ਯਾਰ ਸਭ ਨੂੰ ਪਤਾ ਲੱਗ ਜਾਣਾ ਯਾਰ ਮੈਂ ਟਿੱਕ ਕੋਈ ਗੱਲ ਕਹਿਣਾ ਬੇਬੇ ਪਾਪੂ ਨੂੰ ਵੀ ਛੱਤਰ ਮਾਰਾ ਕਰੋ ਇਹ ਜੇ ਬੰਦਿਆਂ ਦੇ ਇਹਨਾਂ ਨੂੰ ਇਹ ਨਾ ਦੱਸਾ ਗੁਰੂ ਵੀ ਆਹ ਗੱਲ ਇਹਨਾਂ ਨੇ ਇਹ ਜਿਹੜੀ ਤੁਹਾਡੇ ਘਰੇ ਆ ਕੇ ਤੁਹਾਡਾ ਪੇਰ ਤੇ ਲੈ ਕੇ ਸੋਸ਼ਲ ਮੀਡੀਆ ਤੇ ਅਯਾਹਰ ਕਰਦੇ ਆ ਇਹ ਬੰਦਿਆਂ ਦੇ ਛੱਤਰ ਮਾਰਾ ਕਰੋ ਟਕਾ ਕੇ ਇਹ ਫੇਰ ਲੋਟ ਆਉਣਗੇ ਲੱਖ ਲਾਂਟ ਦੀ ਗੱਲ ਆ ਯਾਰ ਉਹ ਉਹਨਾਂ ਤੇ ਮਾੜਾ ਮੋਟਾ ਤਰਸ ਕਰੋ ਯਾਰ ਤੁਸੀਂ ਕੱਲ ਦੇ ਲੱਗੇ ਹੋ ਹਰ ਇੱਕ ਚੀਜ਼ ਦੇ ਉੱਤੇ ਜਿਹੜਾ ਦੇ ਲਾਇ ਤੇਰੇ ਦੀ ਦਾ ਤੇਰੇ ਦੀ ਮਾੜੀ ਮੋਟੀ ਸ਼ਰਮ ਮੰਨੋ ਯਾਰ ਚਾਰ ਵਿਆਹਾਂ ਖਾਤਰ ਕਿਉਂ ਯਾਰ ਤੁਸੀਂ ਉਹਨਾਂ ਨੂੰ ਖੰਗਾਲ ਕਰ ਰਹੇ ਹੋ ਜੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਇੰਨੀ ਇੰਨੀ ਖੁਰਦੂ ਪੱਟ ਪਾ ਦੀ ਆ ਹਉਣ ਲਾਏ ਹਉਣ ਲਾਏ ਹੁਣ ਯਾਰ ਲੱਖ ਲਾਂ ਤਾਂ ਸੋ ਦਿੱਤੇ ਹੈ ਜਿੱਤੇ ਹੋਏ ਇਹ ਸਾਨੂੰ ਸਾਰਾ ਪਤਾ ਵੀ ਕੀ ਦੀ ਕਰਤੂਤਾ ਹੈ ਇੱਕ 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 ਗੱਲ ਹੋਰ ਆ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਜਵਾਨ ਕੁੱਤੀ ਆ ਨਾ ਜੱਟ ਦਾ ਘਾੜਿਆ ਬਾਟਿਆ ਮੂੰਹ ਮੱਝ ਮੇਰਾ ਪਾਟੀ ਲਾ ਲਓ ਮੇਰਾ ਬੀਬੀ ਬਹੁਤ ਵਦਿਆ ਯਾਰ ਜੇ ਦਿਨ ਸੋਡੇ ਕਿਸੇ ਦੀ ਪਹਿਣ ਦੇ ਕੋਈ ਜਵਾਬ ਹੁੰਦਾ ਤੇ ਤੁਸੀਂ ਫਿਰ ਸੋਸ਼ਲ ਮੀਡੀਆ ਤੇ ਪਾਉਨੇ ਹੋ ਤੁਸੀਂ ਲੋਕਾਂ ਦੀਆਂ ਖਬਰਾਂ ਦਾ ਚੱਕ ਚੱਕ ਟੱਚ ਟੱਚ ਲਾਈ ਜਾਂਦੇ ਹੋ ਤੜਾ ਤੜਾ ਲਾਈ ਜਾਂਦੇ ਹੋ ਤੇ ਜਦੋਂ ਸੋਡੇ ਕਿਸੇ ਤੇ ਜਵਾਬ ਹੁੰਦਾ ਤੁਸੀਂ ਦੱਸਦੇ ਹੋ ਪਹਿਲਾਂ ਯਾਰ 4 ਪੈਂਸਿਆਂ ਦੀ 4 ਵਿਹਾਂ ਵਾਲੀ ਤੁਸੀਂ ਈਨਾ ਹਰਾਮ ਕਰ ਛੱਡਿਆ ਪਰਿਵਾਰ ਦਾ